ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਅੱਜ ਦੀ ਵੀਡੀਓ ਪਿੰਡ ਫੇਰੋਕੇ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਦੀ ਆ। ਬਾਈ ਦੇ ਦੋ ਐਨੀਮਲ ਸੇਲ ਨੇ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ, ਕੀ ਦੁੱਧ ਵਾਦ ਆ, ਕਿੰਨਵਾਂ ਸੂਆ। ਆਜੋ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬੋਹੜ ਸਿੰਘ ਜੀ, ਪਿੰਡ ਫੇਰੋਕੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ ਜੀ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਕੀ ਰਿਸਪੌਂਸ ਰਿਹਾ ਜੀ?
ਉਹ ਪਸ਼ੂ ਸੇਲ ਹੋ ਗਏ ਸੀਗੇ।
ਠੀਕ ਆ ਜੀ। ਅੱਜ ਦੋ ਨਗ ਸੇਲ ਨੇ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲਾਂ ਝੋਟੀ ਸੂਈ ਵੀ ਆ ਜੀ।
ਠੀਕ ਆ ਜੀ।
M29 ਦੀ ਧੀ ਆ ਇਹ।
ਠੀਕ ਆ ਜੀ।
ਤੇ ਗਾਂ ਨਵਾਬ ਤੋਂ ਗੱਭਣ।
ਠੀਕ ਆ, ਨਵਾਬ ਬੁੱਲ ਤੋਂ ਗੱਭਣ। ਕਿੰਨੇ ਟਾਈਮ ਦੀ ਗੱਭਣ ਆ ਜੀ?
2.75 ਮਹੀਨਿਆਂ ਦੀ।
2.75 ਮਹੀਨਿਆਂ ਦੀ ਗੱਭਣ। ਤੇ ਦੁੱਧ ਜੀ ਮਗਰ?
ਇਹਦੇ ਥੱਲੇ ਸੱਜਰ ਥੱਲੇ 13.5 ਕਿਲੋ ਦੁੱਧ ਸੀਗਾ ਜੀ।
ਤੇ ਹੁਣ ਕਿੰਨਾ ਜੀ ਇਸ ਵਕਤ?
ਹੁਣ 9 ਕਿਲੋ ਆ ਜੀ।
ਜੇ ਕੋਈ ਵੀਰ ਚਵਾਈ ਕਰਨਾ ਚਾਹੁੰਦਾ ਹੋਵੇ ਜੀ?
ਕਰਾ ਦਿਆਂਗੇ ਜੀ।
ਠੀਕ ਆ ਜੀ। ਕੋਈ ਵੀ ਵੀਰ ਚਵਾਈ ਕਰਨਾ ਚਾਹੁੰਦਾ, ਚਵਾਈ ਵੀ ਕਰ ਸਕਦਾ ਏ, ਤੇ ਜੇ ਚੈੱਕ ਕਰਵਾਉਣੀ ਚਾਹੁੰਦਾ, ਚੈੱਕ ਵੀ ਕਰਵਾ ਸਕਦਾ। ਬੱਚਾ ਜੀ ਇਹਦਾ?
ਕੱਟਾ ਮਰ ਗਿਆ ਸੀ।
ਤੇ ਚਾਟ ਤੇ ਮਿਲਦੀ ਹੈ ਜੀ?
ਹਾਂਜੀ ਹਾਂਜੀ।
ਚਾਟ ਤੇ ਮਿਲਦੀ ਹੈ ਜੀ। ਬੱਚਾ ਐਕਸਪਾਇਰੀ ਆ। ਮੂੰਹ ਮੱਥਾ ਦੇਖ ਸਕਦੇ ਹੋ। ਪਹਿਲੇ ਸੂਏ ਸੂਈ ਹੋਈ ਹੈ ਜੀ ਤੇ ਦੂਜੇ ਸੂਏ ਲਈ 2.75 ਮਹੀਨਿਆਂ ਦੀ ਗੱਭਣ ਆ ਜੀ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਜੀ। ਮੂੰਹ ਮੱਥਾ ਦੇਖ ਸਕਦੇ ਹੋ ਤੁਸੀਂ। ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ। M29 ਦੀ ਧੀ ਆ ਤੇ ਨਵਾਬ ਬੁੱਲ ਤੋਂ ਗੱਭਣ ਆ ਜੀ ਇਹ। ਕੀ ਡਿਮਾਂਡ ਆ ਜੀ ਇਹਦੀ?
ਇਹਦਾ 70,000 ਰੁਪਈਆ ਜੀ।
70,000 ਰੁਪਿਆ ਬਾਈ ਡਿਮਾਂਡ ਕਰਦੇ ਆ ਜੀ। ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਕੀਤਾ ਜਾਊਗਾ। 2 ਨੰਬਰ ਜੀ, ਇਹ ਕੱਟੀ ਦੀ ਕੀ ਡਿਟੇਲ ਆ ਜੀ?
ਇਹ 1.5 ਸਾਲ ਦੀ ਕੱਟੀ ਆ ਜੀ। ਇਹਦੀ ਮਾਂ ਥੱਲੇ 14 ਕਿਲੋ ਦੁੱਧ ਸੀਗਾ ਜੀ।
ਠੀਕ ਆ ਜੀ।
ਤੇ ਇਹ ਬਾਬਰ 2 ਦੀ ਆ ਜੀ।
ਇਹ ਬਾਬਰ 2 ਦੀ ਹੈ ਜੀ?
ਹਾਂਜੀ।
ਤੇ ਹੀਟ ਵਗੈਰਾ ਕੱਢੀ ਹੈ ਜੀ?
ਨਹੀਂ ਨਹੀਂ, ਹਜੇ ਨਹੀਂ ਜੀ।
ਠੀਕ ਆ ਜੀ। ਉਮਰ 1.5 ਸਾਲ ਆ ਜੀ। ਬਾਬਰ 2 ਦੀ ਕੱਟੀ, ਮੂੰਹ ਮੱਥਾ ਦੇਖ ਸਕਦੇ ਹੋ, ਬਹੁਤ ਸੋਹਣਾ ਸਿੰਗ, ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਜੀ। ਚੈੱਕ ਕਰ ਲਓ ਜੀ। ਮੂਹਰੇ ਖੜੇ ਹੋ ਜੀ ਮਾੜਾ ਜਿਹਾ। ਝੋਲੀ ਤੁਸੀਂ ਦੇਖ ਸਕਦੇ ਹੋ ਜੀ। ਇਹਦਾ ਹੀ ਕੀ ਡਿਮਾਂਡ ਆ ਜੀ?
ਇਹਦੀ 25,000 ਰੁਪਈਆ ਜੀ।
25,000 ਰੁਪਇਆ ਬਾਈ ਜੀ ਡਿਮਾਂਡ ਕਰਦੇ ਆ ਜੀ। ਬਾਕੀ ਜਿਹੜਾ ਵੀ ਵੀਰ ਆਊਗਾ, ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ ਜੀ। 3 ਨੰਬਰ ਝੋਟਾ ਜੀ, ਦੇਖ ਸਕਦੇ ਹੋ ਤੁਸੀਂ। ਮੂੰਹ ਮੱਥਾ ਚੈੱਕ ਕਰ ਲਓ ਜੀ, ਬਹੁਤ ਸੋਹਣਾ ਮੂੰਹ ਮੱਥਾ ਜੀ।
ਇਹਦੀ ਕੀ ਡਿਟੇਲ ਆ ਜੀ ਪੂਰੀ?
ਇਹ ਨਵਾਬ ਬੁੱਲ ਦਾ ਬੱਚਾ ਜੀ।
ਠੀਕ ਹੈ ਜੀ।
ਇਹਦੀ ਮਾਂ ਥੱਲੇ 17 ਲੀਟਰ ਦੇ ਲਾਗੇ ਤਾਗੇ ਦੁੱਧ ਸੀਗਾ ਜੀ।
ਠੀਕ ਆ ਜੀ। ਇਹਦੀ ਉਮਰ ਕਿੰਨੀ ਆ ਜੀ?
1.75 ਸਾਲ ਜੀ।
1.75 ਸਾਲ ਉਮਰ ਆ ਜੀ ਤੇ ਮਾਂ ਥੱਲੇ 17 ਕਿਲੋ ਦੁੱਧ ਦਾ ਰਿਕਾਰਡ ਆ ਜੀ। ਬਲੱਡ ਲਾਈਨ ਕਿਹੜੀ ਹੈ ਜੀ?
ਨਵਾਬ ਬੁੱਲ ਦਾ ਬੱਚਾ ਹੀ ਹੈ।
ਨਵਾਬ ਬੁੱਲ ਦਾ ਬੱਚਾ ਜੀ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਹਾਈਟ ਦੇ ਪੱਖ ਤੋਂ ਬਹੁਤ ਸੋਹਣਾ ਜੀ, ਉੱਚਾ ਲੰਮਾ, ਹੈਵੀ weight ਦਾ। ਚੈੱਕ ਕਰ ਲਓ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਹੋਏ ਕਰ ਸਕਦਾ ਏ। ਇਹਦੀ ਕੀ ਡਿਮਾਂਡ ਆ ਜੀ?
ਇਹਦਾ 50,000 ਰੁਪਈਆ ਜੀ।
50,000 ਰੁਪਈਆ ਬਾਈ ਡਿਮਾਂਡ ਕਰਦੇ ਆ ਜੀ, ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਕਰਨਗੇ। ਦੇਖ ਸਕਦੇ ਹੋ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ ਜੀ। ਧੰਨਵਾਦ ਜੀ।